ਮੇਰਾ ਨਾਮ ਅਨਮੋਲਜੋਤ ਸਿੰਘ ਹੈ ਜੀ।
ਅੱਜ ਧਰਨਾ ਲਾਇਆ ਜੀ ਜੀ ਪਟਵਾਰਖਾਨੇ ਦੇ ਜੀ, ਇਹਦੇ ਬਾਰੇ ਕੁਝ ਦੱਸੋਗੇ?
ਹਾਂਜੀ। ਦੇਖੋ ਜੀ, ਇਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਆ ਕੇ ਗਾਲੀ ਗਲੋਚ ਕੀਤਾ ਗਿਆ। ਇੱਥੇ ਪਟਵਾਰਖਾਨੇ ਦੇ ਵਿੱਚ ਆ ਕੇ ਧਮਕੀਆਂ ਦਿੱਤੀਆਂ ਗਈਆਂ ਪਟਵਾਰੀ ਚਮਨ ਲਾਲ ਨੂੰ ਤੇ ਉਹਨਾਂ ਨੂੰ ਬਲੈਕਮੇਲ ਕੀਤਾ ਗਿਆ ਕਿ ਇਹ ਕੰਮ ਕਰ, ਨਹੀਂ ਤਾਂ ਅਸੀਂ ਐਵੇਂ ਕਰ ਦੇਵਾਂਗੇ। ਅਸੀਂ ਉਹਦੀ ਪਟਵਾਰੀ ਦੀ ਸਪੋਰਟ ਦੇ ਵਿੱਚ ਇੱਥੇ ਪਟਵਾਰੀ ਯੂਨੀਅਨ ਅੱਜ ਖੜੀ ਹੈ ਜੀ।
ਅੱਛਾ, ਕੰਪਲੇਂਟ ਕੀਤੀ ਤੁਸੀਂ?
ਅਸੀਂ ਕੰਪਲੇਂਟ ਕੀਤੀ ਇਸ ਰਿਗਾਰਡਿੰਗ, ਐਸਡੀਐਮ ਸਾਹਿਬ ਨੂੰ ਮਿਲੇ ਆ ਤੇ ਡੀਐਸਪੀ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਕਾਰਵਾਈ ਕੀਤੀ ਜਾਊਗੀ, ਪਰ ਜਦੋਂ ਤੱਕ ਕਾਰਵਾਈ ਕੀਤੀ ਨਹੀਂ ਜਾਂਦੀ, ਐਫ ਆਈ ਆਰ ਦਰਜ ਨਹੀਂ ਹੁੰਦੀ ਤੇ ਗ੍ਰਿਫਤਾਰੀ ਨਹੀਂ ਪੈਂਦੀ, ਉਦੋਂ ਤੱਕ ਅਸੀਂ ਧਰਨੇ ਤੇ ਬੈਠਾਂਗੇ।
ਮੇਰਾ ਨਾਮ ਮਨਜਿੰਦਰ ਸਿੰਘ ਪਟਵਾਰੀ ਹੈ।
ਹਾਂਜੀ।
ਮੈਂ ਐਜ਼ ਖਜ਼ਾਨਚੀ ਨਿਯੁਕਤ ਹੋਇਆ ਹਾਂ।
ਅੱਜ ਤੁਸੀਂ ਧਰਨਾ ਲਾਇਆ ਜੀ ਉਹਦੇ ਪਟਵਾਰਖਾਨੇ ਦੇ, ਕਿਹਦੇ ਬਾਰੇ ਦੱਸੋਗੇ?
ਇਹ ਧਰਨਾ ਸਾਡੇ ਮਾਣਯੋਗ ਪਟਵਾਰੀ ਚਮਨ ਲਾਲ ਪਟਵਾਰੀ ਵਾਸਤੇ ਲਾਇਆ ਗਿਆ ਹੈ। ਕੁਝ ਦਿਨਾਂ ਪਹਿਲਾਂ ਉਹਨਾਂ ਨਾਲ ਇੱਥੇ ਦੁਰਵਿਵਹਾਰ ਕੀਤਾ ਗਿਆ ਇੱਕ ਇੰਤਕਾਲ ਲਈ।
ਨਹੀਂ, ਜਿਹੜਾ ਕੀਤਾ ਗਿਆ ਕਿਸ ਵਾਸਤੇ ਕੀਤਾ ਗਿਆ ਜੀ?
ਇੱਕ ਇੰਤਕਾਲ ਇੱਥੇ ਚੜ੍ਹਨ ਨੂੰ ਆਇਆ ਸੀਗਾ। ਇੰਤਕਾਲ ਸੀਗਾ ਇੱਕ ਡੇਰੇ ਦਾ ਪਿੰਡ ਮਾਨਕੀ ਵਿੱਚ। ਇਹ ਇੰਤਕਾਲ ਚੇਲੇ ਦਰ ਚੇਲੇ ਹੀ ਦਰਜ ਕੀਤਾ ਜਾਂਦਾ ਹੈ, ਲੇਕਿਨ ਜਿਹੜਾ ਪਿਛਲੇ ਚੇਲਿਆਂ ਨੂੰ ਇੰਤਕਾਲ ਸਾਧੂ ਸਿੰਘ ਦੇ ਨਾਮ ਸੀਗਾ, ਉਹਨਾਂ ਦੇ ਵਾਰਸ ਇਸ ਇੰਤਕਾਲ ਨੂੰ ਚੜਵਾਉਣ ਵਾਸਤੇ ਆਏ ਸੀ, ਜੋ ਕਿ ਸਰੇਆਮ ਗਲਤ ਸੀਗਾ। ਉਹਨਾਂ ਨੇ ਪ੍ਰੈਸ਼ਰ 'ਚ ਆ ਕੇ ਪਟਵਾਰੀ ਤੋਂ ਇੰਤਕਾਲ ਦਰਜ ਕਰਵਾ ਲਿਆ, ਲੇਕਿਨ ਜਦੋਂ ਇਹ ਇੰਤਕਾਲ ਤਹਿਸੀਲਦਾਰ ਸਾਹਿਬ ਕੋਲ ਪੇਸ਼ ਹੋਇਆ ਤਾਂ ਉਹਨਾਂ ਨੇ ਇਸ ਇੰਤਕਾਲ ਨੂੰ ਨਾਮਨਜ਼ੂਰ ਕਰਤਾ ਤੇ ਇਸ ਨਾਮਨਜ਼ੂਰ ਹੋਣ ਕਰਕੇ ਇਹਨਾਂ ਨੇ ਇੱਥੇ ਰੋਸ ਪ੍ਰਦਰਸ਼ਨ ਕੀਤਾ ਤੇ ਗਾਲੀ ਗਲੋਚ ਵੀ ਕੀਤੀ ਗਈ ਪਟਵਾਰੀ ਨਾਲ।
ਮੈਂ ਰਣਜੀਤ ਸਿੰਘ ਨੰਬਰਦਾਰ, ਗਾਲਬ ਗਰੁੱਪ ਦੇ ਮੈਂ ਇੱਥੋਂ ਤਹਿਸੀਲ ਪ੍ਰਧਾਨ ਹਾਂ ਨੰਬਰਦਾਰ ਯੂਨੀਅਨ ਦਾ ਸਮਰਾਲੇ ਦਾ। ਅਤੇ ਜਿਹੜੇ ਚਮਨ ਲਾਲ ਜੀ ਦੇ 'ਤੇ ਇਹਨਾਂ ਨੇ ਹੁਣ ਕਾਰਵਾਈ ਕੀਤੀ ਆ, ਝੂਠੇ ਐਲੀਗੇਸ਼ਨ ਲਾਏ ਨੇ, ਉਹ ਸਰਾਸਰ ਝੂਠੇ ਨੇ। ਇਹ ਝੂਠੇ ਐਲੀਗੇਸ਼ਨ ਲਾਉਣ 'ਤੇ ਬਹੁਤ ਜ਼ਿਆਦਾ ਨਿੰਦਾਯੋਗ ਸ਼ਬਦ ਨੇ ਇਹ, ਪਰ ਇਹਨਾਂ ਨੇ ਜੋ ਵੀ ਗੱਲਬਾਤ ਕਰੀ ਆ ਇਹਨਾਂ ਦੇ ਨਾਲ ਬਹੁਤ ਗਲਤ ਕੀਤੀ ਆ। ਅਤੇ ਜਿਹੜਾ ਪੀੜ੍ਹੀ ਦਰ ਪੀੜ੍ਹੀ ਸਿਸਟਮ ਆ ਉਹ ਚੱਲਦਾ ਆਉਂਦਾ, ਉਸ ਤਰੀਕੇ ਨਾਲ ਹੀ ਚੱਲਣਾ ਚਾਹੀਦਾ। ਬਾਕੀ ਐਸਡੀਐਮ ਸਾਹਿਬ ਉਹਨਾਂ ਦੀ ਨੌਲੇਜ ਦੇ ਵਿੱਚ ਆ ਸਾਰੀ ਗੱਲ, ਪਟਵਾਰੀ ਸਾਹਿਬ ਬੈਠੇ ਨੇ, ਕਾਨੂੰਗੋ ਸਾਹਿਬ ਬੈਠੇ ਨੇ, ਜੋ ਵੀ ਇਹ ਗੱਲਬਾਤ ਕਰਨਗੇ ਉਹ ਸਹੀ ਹੋਊਗੀ, ਕਿਉਂਕਿ ਇਹ ਇਹਨਾਂ ਨੇ ਧੱਕਾ ਕਰ ਰਹੇ ਨੇ, ਧੱਕਾ ਕਰਨਾ ਬਹੁਤ ਜ਼ਿਆਦਾ ਗਲਤ ਆ।
ਇਹ ਸਾਡੇ ਚਮਨ ਲਾਲ ਪਟਵਾਰੀ ਨੂੰ ਇਨਸਾਫ ਮਿਲੇ, ਮਤਲਬ ਉਹਨਾਂ ਨਾਲ ਜ਼ਿਆਦਤੀ ਕੀਤੀ ਗਈ ਹੈ।
ਹੂੰ ਕੀ ਜਾਸਤੀ ਕੀਤੀ ਗਈ ਸੀ?
ਉਹਨਾਂ ਦੇ ਇਹਨਾਂ ਨੇ ਗਲਤ ਇਲਜ਼ਾਮ ਲਾਇਆ ਕਿ ਹਾਂ ਵੀ ਸੱਤ ਲੱਖ ਰਿਸ਼ਵਤ ਮੰਗੀ ਗਈ ਹੈ।
ਕੀ ਡਿਟੇਲ ਦੱਸ ਦਿਓ ਇੱਕ ਵਾਰੀ ਪੂਰੀ।
ਉਹਨਾਂ ਕੋਈ ਬਰਾਤ ਦਾ ਇੰਤਕਾਲ ਮਤਲਬ ਹੈ ਮਹਿਕਮਾ ਦਾ ਸੀਗਾ, ਉਹ ਚੇਲੇ ਨੂੰ ਚੜ੍ਹਾਉਣਾ, ਵੈਸੇ ਕਾਨੂੰਨ ਮੁਤਾਬਕ ਚੇਲੇ ਨੂੰ ਚੜ੍ਹਾਉਣਾ ਹੁੰਦਾ ਉਹ। ਉਹ ਇਹਨਾਂ ਤੋਂ ਉਹਨਾਂ ਧੱਕੇ ਨਾਲ ਬਰਾਤ ਦਾ ਇੰਤਕਾਲ ਚੜ੍ਹਵਾ ਲਿਆ ਕੁਰਸੀਨਾਮੇ ਥਰੂ। ਫਿਰ ਉਹਨਾਂ ਨੇ ਤਹਿਸੀਲਦਾਰ ਤੋਂ ਮਨਜ਼ੂਰੀ ਲਈ ਭੇਜਿਆ ਸੀਗਾ ਤਾਂ ਉਹਨਾਂ ਨੇ ਨਾ ਮਨਜ਼ੂਰ ਕਰਤਾ।
ਹੂੰ ਔਰ ਇਹ ਜਿਹੜੀ ਧਰਨਾ ਹੈਗਾ ਜਿਹੜਾ, ਇਹ ਕਦੋਂ ਤੱਕ ਚੱਲੇਗਾ?
ਇਹ ਤਾਂ ਹਜੇ ਤਾਂ ਅਣਮਿੱਥੇ ਸਮੇਂ ਲਈ, ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ।
ਜਿਹੜੇ ਵਿਅਕਤੀ ਕੰਮ ਕਰਾਉਣ ਲਈ ਆਉਂਦੇ ਨੇ, ਉਹਨਾਂ ਦੇ ਕੰਮ ਕੌਣ ਕਰੂਗਾ?
ਜਿਹੜੇ ਛੋਟੇ ਮੋਟੇ ਕੰਮ ਆ, ਜਿਵੇਂ ਸਰਟੀਫਿਕੇਟ, ਜਾਤੀ ਸਰਟੀਫਿਕੇਟ, ਉਹ ਕਰਾਂਗੇ, ਬਾਕੀ ਤਾਂ ਫਿਰ ਹੜਤਾਲ ਖੋਲ੍ਹਣ ਤੋਂ ਬਾਅਦ ਹੀ ਕਰਾਂਗੇ।
ਹੂੰ ਉੱਚ ਅਧਿਕਾਰੀਆਂ ਨੂੰ ਸੂਚਿਤ ਕਰਤਾ ਤੁਸੀਂ ਇਸ ਧਰਨੇ ਸੰਬੰਧੀ?
ਹਾਂਜੀ ਹਾਂਜੀ, ਇਹਦੇ ਬਾਰੇ ਐਸਡੀਐਮ ਸਾਹਿਬ ਅਤੇ ਆਪਣੇ ਤਹਿਸੀਲਦਾਰ ਸਾਹਿਬ ਤੱਕ ਮਤਾ ਆਪਣੇ ਦੇ ਦਿੱਤਾ।